ਗੋਵਿੰਦ ਸਾਗਰ ਚੀਲਾ ਜਿੰਨਾ ਪਾਣੀ ਇੱਕ ਚੋਨੇ ਦੇ ਸੀਜ਼ਨ ਚ ਅਸੀਂ ਥੱਲੋਂ ਕੱਢ ਲੈਂਦੇ ਜਨਾਬ 6 ਮਹੀਨੇ ਪਹਿਲਾਂ ਰਿਮਾਈਂਡਰ ਦਿੰਦੇ ਰਹੇ ਹਰਿਆਣੇ ਦਾ ਕਿਹੜਾ ਹਿੱਸਾ ਇਹਨੂੰ ਦਿਨਾਂ ਦਿਹਾੜਿਆਂ ਨਾ ਲੱਗਦਾ ਜੀ 1 ਇੰਚ ਹਰਿਆਣੇ ਦੀ ਵੀ ਇੱਕ ਕੋਟਾ ਹੈ ਰਾਜਸਥਾਨ ਦੀ ਵੀ ਇੱਕ ਕੋਟਾ ਹੈ ਹਿਮਾਚਲ ਦੀ ਵੀ ਇੱਕ ਕੋਟਾ ਹੈ ਉਹ ਤੈਨੂੰ ਤਿੰਨ ਇੱਕ ਕਰਕੇ ਉਹ ਤਾਂ ਕੱਲ ਕੱਲ ਨੂੰ ਕਹ ਰਹੇ ਨੇ ਕਿ ਪਾਣੀ ਬੰਦ ਕਰੋ ਪੰਜਾਬ ਦਾ ਅਸੀਂ ਤਿੰਨ ਇੱਕ ਕਰਤਾ ਹਾਰ ਗਿਆ ਪੰਜਾਬ ਹਾਰ ਗਿਆ ਰਾਜਸਥਾਨ ਤੇ ਹਰਿਆਣੇ ਦੇ ਜਿਹੜੇ ਅਫਸਰ ਆਉਂਦੇ ਉੱਥੇ ਉਹ ਆਪਦੇ ਕੀਟ ਦੀ ਤਨਖਾਹ ਨਹੀਂ ਲੈਂਦੇ ਡੈਪੂਟੀਸ਼ਨ ਤੇ ਆਉਂਦੇ ਜਿਹੜੇ ਪੰਜਾਬ ਦੇ ਖੇਡ ਦੀ ਤਨਖਾਹ ਲਿੰਦੇ ਉਹ ਔਰ BBMP ਜਿਹੜੀ ਹੈ ਉਹਦਾ ਪੁਨਰ ਕਠਨ ਕਰੋ ਉਹ ਪਤਾ ਨਹੀਂ 968 ਦੀਆਂ ਬਣਾਈਆਂ ਹੋਈਆਂ ਨੇ ਉਦੋਂ ਵਾਲੇ ਹਾਲਾਤ ਨਹੀਂ ਰਹੇ 77 ਚ ਐਡੀ ਕਿਹੜੇ ਖਜ਼ਾਨੇ ਖਾਲੀ ਹੋ ਗਏ ਸੀ ਵੀ ਸਾਰੇ ਨਹੀਂ ਤਾਂ 1.5 ਕਰੋੜ ਦਾ ਚੈੱਕ ਲੈ ਲਈ ਪਾਕਿਸਤਾਨ ਨੂੰ ਜਿਹੜਾ ਮੇਰੇ ਕੋਲ ਡਾਟਾ ਨਾ ਉਹਦੇ ਚ ਪਾਕਿਸਤਾਨ ਨੂੰ ਨਲ ਹੈ ਜੀ ਨਲ ਬੜੇ ਗੰਭੀਰ ਵਿਸ਼ੇ ਤੇ ਬਹਿਸ ਚੱਲ ਰਹੀ ਹੈ ਬੜੇ ਉਸਾਰੂ ਸੁਝਾ ਵੀ ਆਏ ਨੇ ਇਹ ਕੋਈ 2-3 ਸਾਲ ਦਾ ਮਸਲਾ ਨਹੀਂ ਦੇਸ਼ ਦੀ ਵੰਡ ਵੇਲੇ ਤੋਂ ਹੀ ਪਤਾ ਨਹੀਂ ਤਾਂ ਕਿਹੜੀ ਗੱਲ ਦਾ ਗੁੱਸਾ ਕਰ ਗਏ ਵੀ ਇਹਨਾਂ ਨੇ ਦੇਸ਼ ਯਾਦ ਕਿਉਂ ਕਰਾਤਾ ਪੰਜਾਬੀਆਂ ਨੇ 90% ਕੁਰਬਾਨੀਆਂ ਸਾਡੀਆਂ ਜਦੋਂ ਅਮਰੀਕਾ ਵਾਲੇ ਕਣਕ ਸੜੀ ਗਲੀ ਕਣਕ ਦੇਣ ਲੱਗੇ ਆਪਣੇ ਕੋਲੇ ਹੈ ਨਹੀਂ ਸੀ ਉਦੋਂ ਹਰੇ ਇਨਕਲਾਬ ਦੀ ਗੱਲ ਕਰਤੀ ਚਾ ਚਾਚ ਅਸੀਂ ਪੰਜਾਬ ਨੇ ਹਰੀ ਭਰੀ ਕ੍ਰਾਂਤੀ ਲਿਆਤੀ ਦੇਸ਼ ਦੇ ਭੰਡਾਰ ਭਰ ਤੇ ਪਤਾ ਉਦੋਂ ਲੱਗਿਆ ਭੰਡਾਰ ਤਾਂ ਭਰ ਤੇ ਥੱਲੋ ਪਾਣੀ ਖਤਮ ਹੋ ਗਿਆ ਨੋ ਗੋਵਿੰਦ ਸਾਗਰ ਚੀਲਾ ਜਿੰਨਾ ਪਾਣੀ ਇੱਕ ਝੋਨੇ ਦੇ ਸੀਜ਼ਨ ਚ ਅਸੀਂ ਥੱਲੋ ਕੱਢ ਲੈਂਦੇ ਜਨਾਬ ਜਿਸ ਗਹਿਰਾਈ ਤੋਂ ਅੱਜ ਮਾਲਵੇ ਦੇ ਵਿੱਚ ਪਾਣੀ ਤੇ ਜਿਸ ਹਾਰਸ ਪਾਵਰ ਦੀ ਮੋਟਰ ਨਾਲ ਪਾਣੀ ਕੱਢਿਆ ਜਾ ਰਿਹਾ ਸੇਮ ਗਹਿਰਾਈ ਤੇ ਸੇਮ ਹਾਰਸ ਪਾਵਰ ਦੀ ਮੋਟਰ ਨਾਲ ਸਾਊਦੀ ਅਰਬ ਕਤਰ ਵਾਲੇ ਤੇਲ ਕੱਢ ਦਿਆ ਜਨਾਬ ਉਸ ਪਤਰਾ ਤੇ ਚਲੇ ਗੇ ਗਰਮ ਪਾਣੀ ਆਉਣ ਲੱਗਾ ਸੱਭੋਂ ਪਤਾ ਨਹੀਂ ਕੀ ਕੀ ਹੈਵੀ ਮੈਟਲਸ ਉਹਦੇ ਵਿੱਚ ਹੋਣਗੇ ਪਾਣੀ ਗਰਮ ਹੁੰਦਾ ਜੀ ਬੋਰਾ ਚ ਬਲੀ ਗੱਲ ਤਾਂ ਬੋਰ ਲਾਉਣਾ ਹੀ ਆਮ ਬੰਦੇ ਦੇ ਬਸਦੀ ਨਹੀਂ ਰਹੀ ਗੱਲ ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ ਹੋਰ ਕਿੱਥੇ ਕਿੱਥੇ ਕਿ ਜਾਈਏ ਥੱਲੇ ਆਉਣ ਜੀ 21% ਪਾਣੀ ਵਰਸ ਰਿਹਾ ਸੀ ਆਪਾਂ ਫਿਰ ਇਧਰ ਉਧਰ ਹੀ ਜਾਊਗਾ ਉਹਨਾਂ ਨੂੰ ਆਦਤ ਆ ਪੈ ਗਈਆਂ ਪੁਰਾਣੀਆਂ ਉਹ ਆਦਤਾਂ ਨੂੰ ਹੱਕ ਸਮਝ ਬੈਠੇ ਫੇ ਕਿ ਕਾਦੇ ਵਾਸਤੇ ਅਸੀਂ ਪਾਣੀ ਦੇਖਣ ਵਾਸਤੇ ਚਲਾਇਆ ਉਹ ਇਜੇ ਅਸੀਂ ਵਰਤਾਂਗੇ ਤਾਂ ਸਾਡਾ ਪਾਣੀ ਜਿਹੜਾ ਅੱਜ ਉਹ 60% ਤੋਂ ਉੱਪਰ ਯੂਜ਼ ਹੋਣ ਲੱਗ ਗਿਆ ਕਿਉਂਕਿ ਅਸੀਂ ਆਪ ਵਰਤਣ ਲੱਗ ਗਏ ਅਸੀਂ ਕੋਈ ਕਿਸੇ ਦਾ ਹੱਕ ਨਹੀਂ ਮਾਰਿਆ ਮੇਰੇ ਕੋਲੇ ਡਾਟਾ ਫਿਰ ਹੈ ਜੀ 14 15 ਚ 70% ਯੂਜ਼ ਕੀਤਾ ਸੀਗਾ ਜੀ ਪੰਜਾਬ ਨੇ 15 16 ਚ 76 ਫਿਰ ਅਗਲੇ ਸਾਲ 87 84 64 69 83 75 9 69 23 24 ਚ 84

6 ਮਹੀਨੇ ਪਹਿਲਾਂ ਰਿਮਾਈਂਡਰ ਦਿੰਦੇ ਰਹੇ ਨਹੀਂ ਮੰਨੇ ਕਹਿੰਦੇ ਪਹਿਲਾਂ ਵਾਂਗੂ ਮਿਲ ਜੂਗਾ ਸਾਨੂੰ ਕੁਝ ਨਹੀਂ ਹੁੰਦਾ ਮੈਂ ਕਿਹਾ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਫਿਰ ਹੁਣ ਸਾਡਾ ਆਪਦੇ ਹੀ ਪਾਣੀ ਪੂਰਾ ਨਹੀਂ ਹੋ ਰਿਹਾ ਜੀ ਕੀ ਕਰੀਏ ਪੌਂਗ ਡੈਮ 33 ਫੁੱਟ ਥੱਲੇ ਹੈ ਜੀ ਪਾਖੜਾ 12-13 ਫੁੱਟ ਥੱਲੇ ਫਿਰਦੀ ਹੈ ਰੰਜੀਤ ਸਾਹਿਬ ਦਾ 2 ਮੀਟਰ ਥੱਲੇ ਫਿਰਦਾ 50-55 ਫੁੱਟ ਤਾਂ ਸਾਡੇ ਤਿੰਨੇ ਡੈਮ ਹੀ ਥੱਲੇ ਫਿਰਦੇ ਆ ਜੀ ਕਿੱਥੋਂ ਦੇ ਦੀਏ ਜੀ ਇਹਨਾਂ ਨੂੰ ਪਾਣੀ ਮਾਨਵਤਾ ਦੇ ਆਧਾਰ ਤੇ ਕਹਿੰਦੇ ਆਬਾਦੀ ਮੁਤਾਬਕ ਤਾਂ 1700 ਕਿਸੀ ਕੀ ਬਣਦਾ 4000 ਜਾ ਰਿਹਾ ਹੈ ਹਿਊਮਨਿਟੇਰੀਅਨ ਗਰਾਉਂਡਿੰਗ ਧੰਨਵਾਦ ਕਰਨ ਦੀ ਬਜਾਏ ਰਾਤੋ-ਰਾਤ ਬੀਬੀਐਮਬੀ ਦੀ ਬੈਠਕ ਬੁਲਾ ਕੇ ਚੇਅਰਮੈਨ ਬਦਲ ਕੇ ਲੋ ਜੀ ਦਿਓ 8500 ਤੁਰਪੇ ਨੰਗਲਵਾਲ ਨੂੰ ਮੱਕਾ ਵੱਢਣ ਮੈਂ ਕਿਹਾ ਉਹ ਕਿਹੜਾ ਆਉਂਦਾ ਇੱਥੇ ਪਾਣੀ ਬਾਅਦ ਤੁਸੀਂ ਕਰ ਸੀ ਜਾਨੇ ਆਂ ਕੋਟਾ ਪਾਣੀ ਧੱਕੇ ਨਾਲ ਲਾਉਂਗੇ ਇਹ ਤਰੀਕਾ ਕੋ ਲੈਣ ਦਾ ਪਾਣੀ ਪਾਣੀ ਲੈਣ ਦਾ ਤਰੀਕਾ ਹੈ ਕੋਈ ਕਿ ਬੀਬੀਐਮਬੀ ਦੀ ਬੈਠਕ ਹੋ ਗਈ ਜੀ ਰਾਸਥਾਨ ਨੇ ਵੋਟ ਪਾਤੀ ਹੱਕ ਚ ਉਥੇ ਬੀਜੇਪੀ ਸਰਕਾਰ ਹੈ Haryana ਨੇ ਪਾਤੀ ਜੀ ਦੋ ਪੰਜਾਬ ਕੱਲਾ ਰਹਿ ਗਿਆ ਜੀ ਮਾਚਲ ਕਹਿੰਦਾ ਮੈਂ ਵੋਟ ਨਹੀਂ ਪਾਉਂਦਾ ਕੀ ਗੱਲ ਪਾਜਬਾ ਸਾਹਿਬ ਪੁੱਛਿਓ ਫਿਰ ਉਹਨਾਂ ਨੂੰ ਆਪਣੇ ਪਹਾੜਿਆਂ ਨੂੰ ਵੋਟ ਕਿਉਂ ਨਹੀਂ ਪਾਈ ਕਾਂਗਰਸ ਸਹਜ ਤੱਕ ਨਹੀਂ ਸਪਸ਼ਟ ਕਰ پا ਰਹੀ ਕਿ ਅਸੀਂ ਕਿੱਧਰ ਆਈ ਬੀਬੀਐਮਬੀ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਇਹਦੇ ਵਿੱਚ ਰਾਵੀ ਸਤਲੁਜ ਬਿਆਸ ਤੇ ਪਾਖੜਾ ਇਹਦੇ ਨਾਲ ਸੰਬੰਧਿਤ ਹੈ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਾਇਆ ਹਰਿਆਣੇ ਦਾ ਕਿਹੜਾ ਹਿੱਸਾ ਇਹਨੂੰ ਇੰਨਾ ਦਰਿਆਵਾਂ ਨਾਲ ਲੱਗਦਾ ਜੀ 1 ਇੰਚ ਰਾਜਸਥਾਨ ਦਾ ਕੀ ਕਿਹੜਾ ਹਿੱਸਾ ਇਹਦੇ ਨਾਲ ਲੱਗਦਾ ਉਹ ਮੈਂਬਰ ਨੇ ਜੀ ਦੋਨੇ ਉਹ ਦੋਨੋਂ ਦੀ ਕੋਈ ਵੋਟ ਹੈ ਪੰਜਾਬ ਦੀ ਵੀ 60% ਹਿੱਸਾ BBMP ਚ ਪੰਜਾਬ ਦਾ ਹੈ ਪੰਜਾਬ ਦੀ ਵੀ ਇੱਕ ਵੋਟ ਹੈ ਹਰਿਆਣੇ ਦੀ ਵੀ ਇੱਕ ਵੋਟ ਹੈ ਰਾਜਸਥਾਨ ਦੀ ਵੀ ਇੱਕ ਵੋਟ ਹੈ ਹਿਮਾਚਲ ਦੀ ਵੀ ਇੱਕ ਵੋਟ ਹੈ ਉਹ ਤਿੰਨ ਇੱਕ ਕਰਕੇ ਉਹ ਤਾਂ ਕੱਲ ਕੱਲ ਨੂੰ ਕਹਿ ਰਹੇ ਨੇ ਕਿ ਪਾਣੀ ਬੰਦ ਕਰੋ ਪੰਜਾਬ ਦਾ ਅਸੀਂ ਤਿੰਨ ਇੱਕ ਕਰਤਾ ਫਾਰ ਗਿਆ ਪੰਜਾਬ ਹਾਰ ਗਿਆ ਤਿੰਨ ਇੱਕ ਨਾਲ ਇਹ ਕਿਹੜਾ ਇਹ ਕਿਹੜਾ ਤਰੀਕਾ ਜੀ BBMP ਜਿਹੜੀ ਹੈ ਸਫੈਦ ਹਾਥੀ ਬੰਨਿਆ ਹੋਇਆ ਹੈ ਖਰਚਾ ਸਾਰਾ ਸਾਡਾ ਅਸੀਂ ਦਿੰਨੇ ਆਂ ਰਾਜਸਥਾਨ ਤੇ ਹਰਿਆਣੇ ਦੇ ਜਿਹੜੇ ਅਫਸਰ ਆਉਂਦੇ ਉੱਥੇ ਉਹ ਆਪਦੇ ਕਿੱਡਰ ਦੀ ਤਨਖਾਹ ਨਹੀਂ ਲੈਂਦੇ ਡੈਪੂਟਿਸ਼ਨ ਤੇ ਆਉਂਦੇ ਜਿਹੜੇ ਪੰਜਾਬ ਦੇ ਕਿੱਡਰ ਦੀ ਤਨਖਾਹ ਲੈਂਦੇ ਉਹ ਇਹ ਤਾਂ ਸਬੈਦਾਤੀ ਬਣ ਰੱਖਿਆ ਜੀ ਖਤਮ ਕਰੋ ਇਹਨੂੰ ਬੀਵੀਐਮਬੀ ਨੂੰ ਸਾਨੂੰ ਨਹੀਂ ਲੋੜ ਅਸੀਂ ਆਪਣੀ ਦਰਿਆਮਦੀ ਆਪੀ ਰੱਖੀ ਕਰ ਲਾਂਗੇ ਬੀਵੀਐਮਬੀ ਨੇ ਆਰਡਰ ਕੀ ਦੇਣਾ ਹੁੰਦਾ ਹੈ ਆਰਡਰ ਦੇਣਾ ਪੰਜਾਬ ਸਰਕਾਰ ਨੂੰ ਆ 35 ਪਿੰਡ ਖਾਲੀ ਕਰਾ ਲਓ ਕੱਲ ਨੂੰ ਅਸੀਂ ਗੇਟ ਖੋਲਾਂਗੇ ਅਸੀਂ ਪਿੰਡਾਂਾਂ ਨੂੰ ਵਿਚਾਰਿਆਂ ਨੂੰ ਚੱਕਦੇ ਰਹਿਣਾ ਵੀ ਸਮਾਨ ਚੱਕ ਲਓ ਭਾਈ ਕੱਲ ਨੂੰ ਗੇਟ ਖੋਲਣਗੇ ਹੁਣ ਪਾਣੀ ਬੰਦ ਕਰਾਂਗੇ ਜਦੋਂ ਮਰਜ਼ੀ ਕਰੋ ਪ੍ਰਬੰਧ ਆਦੋ ਕੰਮ ਨੇ ਨਾ ਕੋਲੇ ਹੋਰ ਕੀ ਕੰਮ ਹੈ ਜੀ ਤੀਜਾ ਕੰਮ ਕਿਹੜੇ ਉਹਨਾਂ ਕੋਲੇ ਵੈਸੇ 1 ਮਹੀਨੇ ਦਾ ਬਣਦਾ ਹੈ ਕਿ ਮਹੀਨੇ ਦਾ ਨੋਟਿਸ ਦੇ ਕੇ ਮੀਟਿੰਗ ਐਮਰਜੈਂਸੀ 7 ਦਿਨ ਦਾ ਬਣਦਾ ਤਿੰਨ ਘੰਟੇ ਚਾਰ ਘੰਟੇ ਪੰਜ ਘੰਟੇ ਦੇ ਨੋਟਿਸ ਤੇ ਬੁਲਾ ਲੈਂਦੇ ਜੀ ਜਦੋਂ ਉਹ ਜਿਹੜੀ 30 30 ਗਾਲੀ ਮੀਟਿੰਗ ਹੈ ਜਦੋਂ ਮੀਟਿੰਗ ਹੀ ਇਲੀਗਲ ਸੀ ਗੈਰਸੰਵਧਾਨਕ ਸੀ ਤਾਂ ਉਹ ਚ ਲਿਆ ਗਿਆ ਫੈਸਲਾ ਵੀ ਇਲੀਗਲ ਹੈ ਅਸੀਂ ਤੁਹਾਨੂੰ ਰੱਦ ਕਰਦੇ ਹਾਂ ਔਰ BBMP ਜਿਹੜੀ ਹੈ ਉਹਦਾ ਪੁਨਰ ਕਠਨ ਕਰੋ ਉਹ ਪਤਾ ਨਹੀਂ ਉਨਸੋ ਸਿਆਟਾਟ ਦੀਆਂ ਬਣਾਈਆਂ ਹੋਈਆਂ ਨੇ ਉਦੋਂ ਵਾਲੇ ਹਾਲਾਤ ਨਹੀਂ ਰਹੇ ਨਾ ਉਹਨਾਂ ਪਾਣੀ ਰਿਹਾ ਹਰ 25 ਸਾਲ ਬਾਅਦ ਜਿਹੜਾ ਇੰਟਰਨੈਸ਼ਨਲ ਲਾਅ ਹੈ ਹਰ 25 ਸਾਲ ਬਾਅਦ ਐਗਰੀਮੈਂਟ ਰਿਵਿਊ ਹੋਣਾ ਚਾਹੀਦਾ ਕੀਤਾ ਹੀ ਨਹੀਂ ਇਸ ਨੇ ਕਿ ਹੁਣ ਪਾਣੀ ਕਿੰਨਾ ਹੈ ਜੀ ਸਭ ਤੋਂ ਪਹਿਲਾਂ ਤਾਂ ਜੀ BBMB ਇਹ ਜਿਹੜਾ ਚਿੱਟਾ ਹਾਥੀ ਹੈ ਇਹਦਾ ਸਖਤ ਬਰੋਧ ਕਰਦੇ ਹਾਂ ਔਰ ਇਹਦਾ ਪੁਨਰਗਠਨ ਹੋਣਾ ਚਾਹੀਦਾ ਹੈ ਇਹਦਾ ਜਿਹੜਾ ਸੰਵਿਧਾਨ ਹੈ ਦੁਬਾਰੇ ਲਿਖਣਾ ਚਾਹੀਦਾ ਤੇ ਉਦੋਂ ਉਸ ਵੇਲੇ ਦਾ ਜਿਹੜਾ ਲਿਖਿਆ ਹੋਇਆ ਉਹ ਨਹੀਂ ਚੱਲੂਗਾ ਦੂਜੇ ਨੰਬਰ ਤੇ ਡੈਮ ਸੈਫਟੀ ਐਕਟ ਹੈ ਅਸੀਂ ਤਾਂ ਜਸ ਲੈ ਅੰਦਰ ਰੈਜ਼ੋਲੂਸ਼ਨ ਕਿ ਅਸੀਂ ਇਹਨੂੰ ਸਵੀਕਾਰ ਨਹੀਂ ਕਰਦੇ ਅਸੀਂ ਆਪਣੇ ਡੈਮਾਂ ਦੀ ਸੈਫਟੀ ਆਪਦੀ ਕਾਪ ਕਰਨ ਜਾਣਦੇ ਹੁਣ ਵੀ ਤਾਂ ਡੈਮ ਤੇ ਸੈਫਟੀ ਸਾਡੀ ਹੋਈ ਹੈ ਪਹਿਲਾਂ ਕੌਣ ਸੀ ਉੱਤੇ ਡੈਮ ਸੈਫਟੀ ਐਕਟ ਸਾਰੇ ਡੈਮ ਲੈ ਲਓ ਐਜੂਕੇਸ਼ਨ ਖੋਲੋ ਬਿਜਲੀ ਬਿਜਲੀ ਦੇ ਟਾਕਾ ਮਾਰ ਲਓ ਖੇਤੀ ਖੋਲੋ ਇਹਨਾਂ ਤੋਂ ਕੀ ਰਹਿ ਗਿਆ ਸਾਡੇ ਕੋਲੇ ਫਿਰ ਸਤਲੁਜ ਅਸਬਾਈਲ ਦਾ ਮੁੱਦਾ ਐਸਬਾਈਲ ਦੇ ਵਿੱਚ ਹੁਣ ਤੱਕ ਵਰਤੀ ਆਈ ਵੋਟਾਂ ਵਾਸਤੇ ਐਸਬਾਈਲ ਨੂੰ ਪਿਛਲੇ ਮੇਰੀਆਂ ਮੀਟਿੰਗਾਂ ਹੋਈਆਂ ਉਹਦੇ ਵਿੱਚ ਲਿਖਿਆ ਹੋਇਆ ਹੈ ਸੁਪਰੀਮ ਕੋਰਟ ਦੇ ਆਰਡਰ ਚ ਵਿਆਹ ਦਾ ਨਹਿਰ ਬਣਾਓ ਜਾਂ ਫਿਰ ਹੋਰ ਵੀ ਅਨਾਠ ਔਰ ਇਹਦਾ ਕੋਈ ਹੱਲ ਦੱਸੋ ਅਲਟਰਨੇਟਿਵ ਅਲਟਰਨੇਟਿਵ ਹੱਲ ਮੈਂ ਦੱਸਦਾ ਮੈਂ ਕਹਿੰਦਾ ਨਾ ਚ ਹੱਲ ਹੈ ਐਸਵਾਈਐਲ ਨੂੰ ਵਾਈਐਸਐਲ ਕਰ ਦੋ ਯਮਨਾ ਸਤਲੁਜ ਲਿੰਕ ਯਮਨਾ ਉਹ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਜੀ ਪਾਣੀ ਇੱਧਰ ਨੂੰ ਕਰ ਲੋ ਹਰਿਆਣੇ ਨੂੰ ਦੇ ਦਿਓ ਜਿਹੜਾ ਬਚ ਗਿਆ ਸਤਲੁਜ ਪਾ ਦਿਓ ਆ ਸਾਨੂੰ ਕੀ ਪ੍ਰੋਬਲਮ ਹੈ ਜੀ ਤੇ ਜਦੋਂ ਫਿਰ ਪੱਕਾ ਕਰਨ ਨੂੰ ਹਜੇ ਵੀ ਨਹੀਂ ਹਟੇ ਆ ਕੰਡਾ ਪਹਿਲਾਂ ਅਫਸਰ ਬਦਲ ਕੇ ਆ ਗਿਆ ਐ ਆਹ ਅਫਸਰ ਬਦਲ ਕੇ ਤੁਸੀਂ ਪਾਣੀ ਲੈ ਲਓਗੇ ਸਤੋਂ ਵੀ ਆਹ ਅਫਸਰ ਖੋਲ ਦੂਗਾ ਆਹ ਅਫਸਰ ਦੇਟ ਖੋਲ ਦੂਗਾ ਤੁਸੀਂ ਪਿਆਰ ਨਾਲ ਤਾਂ ਗੱਲ ਕਰਨੀ ਸਿੱਖੀ ਵੀ ਨਹੀਂ ਕਦੇ ਕਦੇ ਕਿਸੇ ਨੇ ਪਿਆਰ ਨਾਲ ਗੱਲ ਕੀਤੀ ਇਹਨਾਂ ਨੇ ਇਹਨਾਂ ਨੂੰ ਗੱਲਬਾਤ ਕਰਨੀ ਆਉਂਦੀ ਨਹੀਂ ਤਾਂ ਕਾਈ ਆਉਂਦਾ ਬਸ ਕੁੱਖਾਂ ਚੋਂ ਧੀਆਂ ਤੇ ਧਰਤੀ ਚੋਂ ਪਾਣੀ ਜੇ ਦੋਵੇਂ ਮੁੱਕ ਗਏ ਤਾਂ ਖਤਮ ਕਹਾਣੀ ਆਮ ਸਕੂਲ 'ਚ ਲਿਖਿਆ ਹੁੰਦਾ ਜੀ ਇਹ ਕੰਡਾ ਤੇ ਤੇ ਸਾਡਾ ਤਾਂ ਮੁਕਾਈ ਬੈਠੇ ਐ ਧਰਤੀ ਚੋਂ ਪਾਣੀ ਉਹ ਤਾਂ ਥੱਲੇ ਜਾਣ ਦੀ ਹੋਰ ਕੋਈ ਗੁੰਜਾਇਸ਼ ਨਹੀਂ ਸਾਨੂੰ ਤਾਂ ਆਪਣੇ ਨੈਰੀਸਿਸਟ ਵੀ ਠੀਕ ਕਰਨਾ ਪਊਗਾ ਉਹ ਕਰਾਂਗੇ ਕਰੀਵੀ ਜਾਣਿਆ ਨਾਲ ਆ ਮੇਰੇ ਕੋਲ ਡਾਟਾ ਪਿਆ ਕਿ 60 40 ਦਾ 66 ਦੀਆਂ ਜਿਹੜੀਆਂ ਸੰਪਤੀਆਂ ਸੀ ਉਹਦੀ ਵੰਡ ਪੰਜਾਬ ਤੇ ਹਰਿਆਣਾ 'ਚ 60 40 ਅਨੁਪਾਤ 'ਚ ਕੀਤੀ ਸੀ ਪਰ ਤਤਕਾਲੀ ਪ੍ਰਧਾਨ ਮੰਤਰੀ ਸ਼੍ਰੀ ਮਤੀਂਦਰਾ ਗਾਂਧੀ ਨੇ 24 376 ਨੋਟੀਫਿਕੇਸ਼ਨ ਆਈ ਰਾਵੀ ਬਿਆਸ ਦੇ ਪਾਣੀਆਂ ਦੀ ੱੱਕੇ ਨਾਲ ਪੰਜਾਬ ਤੇ ਹਰਿਆਣਾ ਵਿਚਕਾਰ 50 50 ਦੇ 50 50 ਦੇ ਹਿਸਾਬ ਨਾਲ ਵੰਡ ਕਰਤੀ ਜੋ ਪੰਜਾਬ ਦੇ ਹਿੱਤਾਂ ਦੇ ਬਰੁੱਤ ਸੀ ਉਤੋਂ ਚੱਲੇਗਾ ਕਾਂਗਰਸੀ ਮੁੱਖ ਮੰਤਰੀ ਹੋਣ ਦੇ ਕਾਰਨ ਪੰਜਾਬ ਦੇ ਹਿੱਤਾਂ ਨੂੰ ਕੋਈ ਤਵੱਜੋ ਨਹੀਂ ਦਿੱਤੀ ਉਹਨਾਂ ਨੇ ਜਿੰਨਾ ਨਾ ਲੈਂਦੇ ਸੀ ਚੀਮਾ ਸਾਹਿਬ ਸੋ ਇਹ ਆ ਸਾਰਾ ਕੁਝ ਪਿਆ ਆ ਆ ਪ੍ਰਕਾਸ਼ ਸਿੰਘ ਬਾਦਲ ਹੋਰ ਹਾਂ ਸਤਤਰ ਚ ਐਡੀ ਕਿਹੜੇ ਖਜ਼ਾਨੇ ਖਾਲੀ ਹੋ ਗਏ ਸੀ ਵੀ ਇਹ ਸਾਰੇ ਨੇ 1.5 ਕਰੋੜ ਦਾ ਚੈੱਕ ਲੈ ਲਿਆ ਜੀ 1.5 ਕਰੋੜ ਜੀ ਚੱਕ ਤਾਂ ਕੰਮ 1 ਫੁੱਟ ਬਾਲਾ ਸਰ ਵਾਲੀ ਨਹਿਰ ਲੈਣ ਵਾਸਤੇ 1 ਫੁੱਟ ਪਾਖੜ ਪਾ ਚੱਕ ਦੀ ਚੱਲੂ ਅਹੀਂ ਚੱਲੀ ਗਿਆ ਕੰਮ ਕੋਈ ਪੁੱਛਦੇ ਨਹੀਂ ਸੀ ਗਏ ਹੁਣ ਅਸੀਂ ਬੂੰਦ ਬੂੰਦ ਦਾ ਹਿਸਾਬ ਰੱਖਣ ਲੱਗ ਗਏ ਹੁਣ ਇੱਕ ਇੱਕ ਕਿਊਸਿਕ ਦਾ ਹਿਸਾਬ ਰੱਖਦੇ ਹਾਂ ਹੁਣ ਨਹੀਂ ਅਸੀਂ ਪਾਣੀ ਵੰਡ ਦਿੰਦੇ ਕਿਸੇ ਨੂੰ ਹਾਂ ਜਿੰਨਾ ਹੱਕ ਬਣਦਾ ਪੀ ਮਈ ਦੀ ਰਾਤ ਨੂੰ 12 ਵਜੇ ਛੱਡ ਦਾਂਗੇ 15 ਦਿਨ ਰਹਿ ਕੇ ਏਡਾ ਮੈਨੂੰ ਸਮਝ ਨਹੀਂ ਆਉਂਦੀ ਕਿਹੜਾ ਇਹਨਾਂ ਨੇ ਖੇਤੀ ਕਰਨੀ ਹੈ ਇਹ ਜੀ ਜਿਹੜੀ 8 ਦਿਨ ਪਾਣੀ ਚਾਹੀਦਾ ਵਾ ਸਾਨੂੰ 85 ਪੰਜਾਬ ਦੀ ਇੱਕ ਬੂੰਦ ਵੀ ਪਾਣੀ ਦੀ ਜਿਹੜੀ ਹੈ ਨਾ ਤਾਂ ਵੇਸਟ ਹੋਣ ਦੇਵਾਂਗੇ ਮੇਰੇ ਕੋਲੇ ਇਹ ਟਾਟਾ ਪਿਆ ਜੀ ਇਹ ਐਵੇਂ ਕਹੀ ਜਾਂਦੇ ਰਹਿੰਦੇ ਆ ਪਾਕਿਸਤਾਨ ਨੂੰ ਦੇਤਾ ਜੀ ਪਾਕਿਸਤਾਨ ਨੂੰ ਦੇਤਾ ਜੀ ਪਾਕਿਸਤਾਨ ਨੂੰ ਜਿਹੜਾ ਮੇਰੇ ਕੋਲ ਡਾਟਾ ਨਾ ਉਹਦੇ ਚ ਪਾਕਿਸਤਾਨ ਨੂੰ ਨਲ ਹੈ ਜੀ ਨਲ ਮਤਲਬ ਆਪ ਹੈ ਜੀ ਹਾਂ ਲੈ ਲਓ ਨਲ ਜ਼ੀਰੋ ਪਰ ਮੈਂ ਇੰਨਾ ਜੁਗਿੰਦੋ ਹਨਾ ਕਿ ਬਿਲਕੁਲ ਸਟੈਂਡ ਤੇ ਰਹਾਂਗਾ ਉਸੇ ਸਟੈਂਡ ਤੇ ਰਹਾਂਗਾ ਕੋਈ ਕਿਸੇ ਨਾਲ ਸਮਝੌਤਾ ਨਹੀਂ ਹੋਣਾ ਕੋਈ ਅੰਡਰ ધ ਟੇਬਲ ਗੱਲ ਨਹੀਂ ਹੋਣੀ ਕੋਈ ਬੰਦ ਕਮਰੇ ਚ ਮੀਟਿੰਗ ਨਹੀਂ ਹੋਣੀ ਜੋ ਗੱਲ ਹੋਊਗੀ ਪਬਲਿਕ ਦੇ ਸਾਹਮਣੇ ਹੋਊਗੀ ਔਰ ਲੋਕਾਂ ਦੇ ਸਾਹਮਣੇ ਕਰਾਂਗੇ